ਮੈਂ ਰਮੇਸ਼ ਤਾਂਗੜੀ, ਪੱਤਰਕਾਰ ਬੋਹਾ, ਇਸ ਟਾਈਮ ਖੜਾ ਹੈ ਬਾਹਮਣ ਵਾਲਾ ਬਾਰਡਰ ਤੇ, ਜਿਹੜਾ ਹਰਿਆਣੇ ਦੇ ਵਿੱਚ ਮੌਜੂਦ ਹੈ। ਇਹ ਸਭ ਤੋਂ ਪਹਿਲਾ ਬਾਰਡਰ ਹੈ ਜਿੱਥੋਂ ਮਤਲਬ ਕਿਸਾਨਾਂ ਨੇ ਲੰਘਣਾ ਹੁੰਦਾ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਬੋਹਾ ਮੰਡੀ ਦੇ ਵਿੱਚ ਇਕੱਠੇ ਹੋਏ ਸੀ ਅੱਜ ਸਵੇਰੇ। ਉੱਥੋਂ ਉਹਨਾਂ ਨੇ ਆਪਣੇ ਆਗੂਆਂ ਨਾਲ, ਹਾਈ ਕਮਾਂਡ ਦੇ ਆਗੂਆਂ ਨਾਲ ਮੀਟਿੰਗ ਕਰਕੇ ਉੱਥੋਂ ਇਹ ਚਾਲੇ ਪਾਏ ਨੇ। ਤੇ ਜਦੋਂ ਇਹ ਬਾਹਮਣ ਵਾਲਾ ਬਾਰਡਰ ਤੇ ਪਹੁੰਚੇ, ਜਿਹੜਾ ਸੀਲ ਕੀਤਾ ਹੋਇਆ ਸੀ ਚਾਰੇ ਪਾਸਿਓਂ ਵੱਡੇ ਵੱਡੇ ਪੱਥਰ ਸੁੱਟ ਕੇ ਤੇ ਪੱਥਰ ਸੁੱਟ ਕੇ ਤੇ ਨਾਲ ਉਹਨਾਂ ਨੇ ਬੈਰੀਕੇਡ ਲਗਾਏ ਹੋਏ ਸੀ, ਸਾਰੇ ਤੋੜ ਦਿੱਤੇ ਗਏ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਤੁਸੀਂ ਦੇਖ ਸਕਦੇ ਹੋ ਬਾਰਡਰ ਸਾਰਾ ਤੋੜਿਆ ਭੰਨਿਆ ਹੋਇਆ। ਕਿਸਾਨਾਂ ਨੇ ਇਹਨਾਂ ਨੂੰ ਪਿੱਛੇ ਹਟਾ ਕੇ ਆਪਣਾ ਰਸਤਾ ਚਾਲੂ ਕਰ ਲਿਆ, ਆਪਣੇ ਆਪ ਲੰਘਣੇ ਸ਼ੁਰੂ ਹੋ ਗਏ। ਉਹ ਪੁਲਿਸ ਵੀ ਪਿੱਛੇ ਹਟ ਗਈ। ਪੁਲਿਸ ਨੇ ਬਹੁਤ ਵੱਡੇ ਵੱਡੇ ਪੱਥਰ ਤੋਂ ਹੋਰ ਬੈਰੀਕੇਡ ਵੀ ਦੇਖੋ ਲਗਾਏ ਸੀ, ਜਿਹੜੇ ਸਾਰੇ ਕਿਸਾਨਾਂ ਨੇ ਤੋੜੇ। ਇਸੇ ਤਰ੍ਹਾਂ ਉਹ ਸਾਈਡਾਂ ਤੇ ਖੇਤਾਂ ਦੇ ਵਿੱਚ ਵੀ ਬੱਲੀਆਂ ਲਾ ਕੇ ਉਹਨਾਂ ਨੇ ਮਤਲਬ ਪ੍ਰਬੰਧ ਕੀਤੇ ਸੀ ਉਹਨਾਂ ਨੂੰ ਨਾ ਲੰਘਣ ਦੇ, ਪਰ ਉਹ ਵੀ ਤੋੜ ਦਿੱਤੇ ਗਏ। ਇੱਧਰਲੇ ਪਾਸੇ ਪੱਥਰ ਇਹ ਵੀ ਤੋੜੇ ਗਏ ਨੇ ਤੇ ਲੋਕ ਨੇ ਜਿਹੜੇ ਉਹ ਆਪਣੀਆਂ ਟਰਾਲੀਆਂ ਤੇ ਨਿਰਵਿਘਨ ਜਾ ਰਹੇ ਨੇ, ਝੰਡੇ ਉਹਨਾਂ ਨੇ ਲਗਾਏ ਹੋਏ ਨੇ ਤੇ ਰਸਤੇ ਆਪਣੀਆਂ ਟਰਾਲੀਆਂ ਦੇ ਵਿੱਚ ਬੰਦ ਕੀਤਾ ਹੋਇਆ ਹੈ। ਦੋ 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 ਟਰਾਲੀਆਂ ਜੋੜ ਕੇ, ਤਿੰਨ ਤਿੰਨ ਟਰਾਲੀਆਂ ਜੋੜ ਕੇ ਆਰਾਮ ਨਾਲ ਕਿਸਾਨ ਨੇ ਜਿਹੜੇ ਆਪਣੀਆਂ ਟਰਾਲੀਆਂ ਦੇ ਵਿੱਚ ਜਾ ਰਹੇ ਨੇ ਔਰ ਨਾਅਰੇ ਲਾ ਰਹੇ ਨੇ। ਇਸੇ ਤਰ੍ਹਾਂ ਇਹਨਾਂ ਦਾ ਕਹਿਣਾ ਹੈ ਵੀ ਅੱਗੇ ਵੀ ਜੇ ਸਾਨੂੰ ਕੋਈ ਬਾਰਡਰ ਮਿਲਿਆ ਤਾਂ ਉਹਨੂੰ ਵੀ ਇਸੇ ਤਰ੍ਹਾਂ ਤੋੜ ਕੇ ਅਸੀਂ ਦਿੱਲੀ ਹਰ ਹਾਲਤ ਦੇ ਵਿੱਚ ਪਹੁੰਚਾਂਗੇ। ਜੇ ਜ਼ਿਆਦਾ ਹੀ ਕੋਈ ਜ਼ਿਆਦਾ ਗੁੱਸਾ ਪੈ ਗਿਆ ਤਾਂ ਫਿਰ ਅਸੀਂ ਰੁਕ ਸਕਦੇ ਹਾਂ, ਨਹੀਂ ਅਸੀਂ ਕਿਤੇ ਵੀ ਰੁਕਣ ਦੀ ਸਾਡੀ ਸੰਭਾਵਨਾ ਨਹੀਂ ਹੈਗੀ। ਧੰਨਵਾਦ।